ਫਗਵਾੜਾ ਦੇ ਪਿੰਡ ਖਲਵਾੜਾ 'ਚ ਦਿਨ ਦਿਹਾੜੇ ਪਿਓ ਵੱਲੋਂ ਆਪਣੇ ਮੁੰਡੇ ਤੇ ਚਾਕੂ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਦੋਂ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਆਏ ਜ਼ਖਮੀ ਨੌਜਵਾਨ ਰਮਨਦੀਪ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਮੈਂ ਬਾਹਰੋਂ ਕਤਰ ਤੋਂ ਆਇਆ ਹਾਂ। ਜਦੋਂ ਮੈਂ ਆਪਣੇ ਪਿਓ ਕੋਲੋਂ ਪੈਸੇ ਮੰਗੇ ਤਾਂ ਦੁਕਾਨ ਤੇ ਗਰਮੋ ਗਰਮੀ ਦਾ ਮਾਹੌਲ ਬਣ ਗਿਆ ਅਤੇ ਇੰਨੀ ਕੁ ਗੱਲ ਪਿੱਛੇ ਮੇਰੇ ਪਿਓ ਨੇ ਮੇਰੇ ਚਾਕੂ ਮਾਰਨੇ ਸ਼ੁਰੂ ਕਰ ਦਿੱਤੇ। ਦੂਜੇ ਪੱਖ ਵਿੱਚ ਜਦੋਂ ਜ਼ਖਮੀ ਰਮਨਦੀਪ ਦੇ ਪਿਓ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰਾ ਮਾਮਲਾ ਦੱਸਿਆ ਕਿ ਮੇਰਾ ਮੁੰਡਾ ਸਾਰਾ ਕੁਝ ਝੂਠ ਬੋਲਦਾ ਹੈ। ਕੋਈ ਪਿਓ ਆਪਣੇ ਮੁੰਡੇ ਤੇ ਚਾਕੂ ਨਾਲ ਹਮਲਾ ਕਰ ਸਕਦਾ ਹੈ? ਦੱਸਿਆ ਕਿ 1 ਸਾਲ ਹੋ ਗਿਆ ਬਾਹਰੋਂ ਮੁੰਡੇ ਨੂੰ ਆਏ ਨੂੰ। ਮੇਰੇ ਮੁੰਡੇ ਨੇ ਮੈਨੂੰ ਬਾਹਰੋਂ ਕੋਈ ਵੀ ਪੈਸਾ ਨਹੀਂ ਭੇਜਿਆ ਹੈ, ਜਿਹੜੇ ਪੈਸੇ ਮੰਗ ਰਿਹਾ ਹੈ। ਇਸ ਨੂੰ ਮੈਂ ਆਪਣੇ ਕੋਲੋਂ ਪੈਸੇ ਲਾ ਕੇ ਬਾਹਰ ਡਰਾਈਵਰ ਦਾ ਲਾਇਸੈਂਸ ਬਣਵਾ ਕੇ ਦਿੱਤਾ ਹੈ। ਜਦੋਂ ਮੇਰਾ ਲੜਕਾ ਦੁਕਾਨ ਤੇ ਆ ਕੇ ਮੇਰੇ ਕੋਲੋਂ ਪੈਸੇ ਮੰਗ ਰਿਹਾ ਸੀ ਤਾਂ ਇਹਨੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਚਾਕੂ ਚੱਕ ਕੇ ਇਸ ਨੇ ਮੇਰੇ ਤੇ ਵਾਰ ਕਰਨ ਲੱਗਾ ਤਾਂ ਮੈਂ ਆਪਣੀ ਜਾਨ ਬਚਾਉਂਦੇ ਹੋਏ ਚਾਕੂ ਇਹਦੇ ਲੱਗ ਗਏ ਤਾਂ ਇਹ ਸਾਰੇ ਇਲਜ਼ਾਮ ਮੇਰੇ ਤੇ ਲਗਾ ਰਿਹਾ ਹੈ।
ਰਮਨ ਹੈ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਖਲਵਾੜਾ ਪਿੰਡ ਜੀ।
ਕੀ ਮਾਮਲਾ ਕੀ ਜਿਹੜਾ ਤੁਹਾਡੇ ਇੱਕ ਸੱਟਾਂ ਵਗੈਰਾ ਲੱਗੀਆਂ?
ਮਾਮਲਾ ਭਾਜੀ ਕੁਛ ਨਹੀਂ, ਬਸ ਪੈਸਿਆਂ ਦੇ ਲੈਣ ਦੇਣ ਨੂੰ ਪੈਸੇ ਸੀਗੇ, ਉਹਦੀ ਗੱਲਬਾਤ ਕਰਦੇ ਸੀਗੇ ਤੇ ਫਾਦਰ ਸਾਹਿਬ ਵੀ ਸੀਗੇ ਮੇਰੇ ਤੇ ਉਹ ਜ਼ਿਆਦਾ ਹਾਈਪਰ ਹੋ ਗਏ ਥੋੜ੍ਹੇ ਜਿਹੇ। ਮੈਂ ਵੀ ਅੱਗੇ ਥੋੜ੍ਹਾ ਹਾਈਪਰ ਹੋ ਗਿਆ ਤੇ ਉਹਨਾਂ ਨੇ ਹਮਲਾ ਕੀਤਾ ਜੀ ਚਾਕੂ ਦੇ ਨਾਲ।
ਕੀ ਨਾਮ ਹੈ ਡੈਡੀ ਦਾ?
ਭੁਪਿੰਦਰਪਾਲ ਹੈ ਜੀ।
ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ ਦਿੱਤਾ?
ਹਾਂਜੀ।
ਕਾਰਨ ਕੀ ਹਮਲਾ ਕਰਨ ਦਾ?
ਕਾਰਨ ਉਹੀ ਪੈਸਿਆਂ ਦੀ ਲੈਣ ਦੇਣ ਦੀ ਗੱਲ ਕਰਦੇ ਸੀਗੇ ਤੇ ਇੱਦਾਂ ਹੀ।
ਨਹੀਂ, ਕਾਹਦੇ ਪੈਸੇ ਸੀਗੇ?
ਪੈਸੇ ਮੈਂ ਬਾਹਰ ਗਿਆ ਸੀਗਾ, ਉਹਦੀ ਪੁੱਛਦਾ ਸੀਗਾ ਜੀ।
ਕਿਹੜੀ ਜਗ੍ਹਾ ਗਏ ਸੀ ਬਾਹਰ?
ਕਤਰ ਦੇ ਵਿੱਚ ਸੀਗਾ ਜੀ।
ਅੱਛਾ ਜੀ, ਤੇ ਆਏ ਕਦੋਂ ਤੁਸੀਂ ਬਾਹਰੋਂ?
ਮੈਨੂੰ ਹੋ ਗਿਆ ਭਾਜੀ ਸਾਲ ਕੁ ਹੋ ਗਿਆ ਜੀ।
ਤੇ ਪੈਸੇ ਦਾ ਤੁਸੀਂ ਹੁਣ ਪੁੱਛਿਆ ਉਹਨਾਂ ਨੂੰ?
ਹਾਂਜੀ, ਨਹੀਂ ਪੁੱਛਦਾ ਪਹਿਲਾਂ ਦਾ ਹੀ ਸੀਗਾ ਵੀ ਇੱਦਾਂ ਹੀ ਲਾਰਾ ਲਾਉਂਦੇ ਸੀਗੇ, ਉਹ ਅੱਜ ਕਰਦਾ, ਕੱਲ੍ਹ ਕਰਦਾ, ਮਹੀਨੇ ਤੱਕ ਕਰਦਾ, ਇੱਦਾਂ ਹੀ।
ਪੈਸੇ ਦਾ? ਕਿੰਨੇ ਕੁ ਪੈਸੇ ਸੀਗੇ?
ਪੈਸੇ ਭਾਜੀ 5 ਕੁ ਲੱਖ ਸੀਗਾ ਜੀ।
ਤੇ ਕੀ ਪੁੱਛਿਆ ਤੁਸੀਂ ਮੁੜ ਕੇ ਆ ਕੇ ਘਰਦਿਆਂ ਨੂੰ?
ਘਰਦਿਆਂ ਨੂੰ ਮੈਂ ਉਹੀ ਕਹਿੰਦਾ ਸੀਗਾ ਵੀ ਮੇਰੇ ਪੈਸੇ ਦੇ ਦਿਓ, ਮੈਂ ਹੋਰ ਪਾਸੇ ਦੇਖਾਂ ਨਾ, ਬਸ ਉਹੀ ਸੀਗੀ ਗੱਲਬਾਤ, ਹੋਰ ਨਹੀਂ।
ਤੇ ਦਿੱਤੇ ਨਹੀਂ ਪੈਸੇ ਫਿਰ?
ਨਹੀਂ ਭਾਜੀ। ਉਹੀ
ਕੀ ਕਹਿੰਦੇ ਕਿ ਪੈਸੇ ਕਿੱਥੇ ਲੱਗੇ ਪੈਸੇ?
ਪੈਸੇ ਭਾਜੀ ਇੱਦਾਂ ਹੀ ਬਸ, ਅਸੀਂ ਹੈਗੇ ਭਾਜੀ ਮਾਤੜ ਸਾਥੀ, ਉਹ ਇੱਦਾਂ ਹੀ ਗਾਹਾਂ ਲੋਕਾਂ ਨੂੰ ਘਰੋਂ ਦੁਕਾਨ 'ਤੇ ਲਾ ਦਿੱਤੇ, ਉਹਨਾਂ ਨੇ ਦੁਕਾਨ ਪਾਈ ਆ, ਵਿਆਜੂ ਦੇਈ ਜਾਂਦੇ ਤਾਂ ਪਿੰਡ ਹੀ ਇੱਦਾਂ ਹੀ ਬੰਦੇ ਦਾ ਪਤਾ ਲੱਗਦਾ ਜੀ।
ਹਾਂ। ਕਾਹਦੀ ਦੁਕਾਨ ਪਾਈ?
ਉਹਨਾਂ ਨੇ ਪਾਈ ਆ, ਫਾਸਟ ਫੂਡ ਦੀ ਹੈ, ਪਿੰਡ ਹੀ ਖਲਵਾੜੀ ਜੀ।
ਅੱਛਾ ਜੀ।
ਹਾਂਜੀ।
ਤੇ ਅੱਜ ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਚਾਕੂ ਮਾਰਨੇ ਪੈ ਗਏ ਜਿਹੜੇ?
ਗੱਲਬਾਤ ਭਾਜੀ ਮੈਂ ਉਹੀ ਪੁੱਛਿਆ ਵੀ ਮੈਨੂੰ ਤੁਸੀਂ ਇੰਨੇ ਟਾਈਮ ਦੇ ਲਾਰੇ ਲਾਈ ਜਾਂਦੇ ਵੀ ਮੇਰੇ ਪੈਸੇ ਦੇ ਦਿਓ।
ਹਾਂ।
ਤੇ ਮੈਨੂੰ ਕਿਹਾ ਵੀ ਮੈਂ ਨਹੀਂ ਦੇਣੇ, ਵੀ ਤੂੰ ਕਰ ਲੈ ਕੀ ਕਰਨਾ।
ਅੱਛਾ ਜੀ, ਫਿਰ?
ਠੀਕ ਹੈ, ਇੱਦਾਂ ਹੀ ਬਸ ਹਾਈਪਰ ਹੋ ਗਏ, ਮੈਂ ਵੀ ਥੋੜ੍ਹਾ ਜਿਹਾ ਹੋਇਆ ਤੇ ਮੇਰੇ ਤੇ ਹਮਲਾ ਕਰ ਦਿੱਤਾ ਜੀ।
ਕਿਹੜਾ ਹਥਿਆਰ ਨਾਲ ਕੀਤਾ ਹਮਲਾ ਭਾਜੀ?
ਚਾਕੂ ਸੀਗਾ ਉਹਨਾਂ ਦੇ ਕੋਲ ਜੀ।
ਚਾਕੂ ਕਿਹੜਾ, ਜਿਹੜਾ ਘਰ ਹੁੰਦਾ ਜਿਹੜਾ ਯੂਜ਼ ਕਰਦੇ ਆਪਾਂ?
ਨਹੀਂ, ਜਿਹੜਾ ਉਹ ਕਟਿੰਗ ਕਰਨ ਵਾਲਾ ਹੁੰਦਾ।
ਅੱਛਾ।
ਹਾਂਜੀ।
ਉਹ ਕਿੱਥੋਂ ਲੈ ਕੇ ਆਏ ਚਾਕੂ, ਬਾਹਰੋਂ ਜਾਂ ਘਰ ਹੀ ਪਿਆ ਸੀ?
ਨਹੀਂ, ਦੁਕਾਨ ਤੇ ਸੀਗੇ ਜੀ।
ਅੱਛਾ, ਫਾਸਟ ਫੂਡ ਦੀ ਦੁਕਾਨ ਆ ਤੁਹਾਡੀ?
ਹਾਂਜੀ, ਉਹਨਾਂ ਦੀ, ਹਾਂਜੀ। ਉਹਨਾਂ ਨੇ ਭਾਜੀ
ਤੇ ਦੁਕਾਨ ਤੇ ਮਾਰਿਆ ਕਿ ਘਰੇ ਮਾਰੇ ਤੁਹਾਡੇ ਤੇ?
ਕੋਈ ਕੈਮਰੇ ਲੱਗੇ ਦੁਕਾਨ ਤੇ ਭਾਜੀ?
ਦੁਕਾਨ ਤੇ ਜੀ। ਨਹੀਂ ਭਾਜੀ।
ਤੇ ਹੁਣ ਤੁਸੀਂ ਕਾਰਵਾਈ ਕਰਾ ਰਹੇ ਆਪਣੀ?
ਕਾਰਵਾਈ ਭਾਜੀ ਕਰਦੇ ਪਏ ਆ ਜੀ, ਗੱਲ ਉਹਨਾਂ ਨੂੰ ਕਿਹਾ ਆ ਜੀ ਡਾਕਟਰ ਸਾਹਿਬ ਨੂੰ।
ਹਾਂ, ਨਹੀਂ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਹੋਰ ਹੁਣ ਕੀ ਕਰਨਾ, ਮੈਂ ਤੇ ਬਹੁਤ ਥੱਕ ਗਿਆ ਕਹਿ ਕਹਿ ਕੇ।
ਪੁਲਿਸ ਸ਼ਿਕਾਇਤ ਦਿੱਤੀ ਭਾਜੀ ਤੁਸੀਂ ਜਾਂ ਜੇ ਕਿੱਦਾਂ?
ਸ਼ਿਕਾਇਤ ਭਾਜੀ ਕਰਨੀ ਹੈ ਜੀ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਆਪਣੀਆਂ?
ਸੱਟਾਂ ਭਾਜੀ ਆ ਪਿੱਛੇ ਲੱਗੀ ਆ, ਢੂਈ ਤੇ ਲੱਗਾ ਚਾਕੂ, ਬਾਂਹ ਤੇ ਲੱਗਾ ਜੀ।
ਇਹ ਇਕੱਲੇ ਤੁਹਾਡੇ ਫਾਦਰ ਨੇ ਮਾਰਿਆ ਜਾਂ ਕੋਈ ਹੋਰ ਸੀ ਉਹਨਾਂ ਦੇ ਨਾਲ?
ਨਹੀਂ, ਫਾਦਰ ਹੀ, ਇਕੱਲੇ ਫਾਦਰ ਹੀ ਸੀਗੇ, ਹੋਰ ਨਹੀਂ ਕੋਈ ਸੀਗਾ ਜੀ।
ਤੇ ਤੁਹਾਨੂੰ ਲੈ ਕੇ ਕੌਣ ਆਇਆ ਸਿਵਲ ਹਸਪੀਟਲ?
ਮੈਂ ਭੱਜਿਆ ਜੀ ਉੱਥੋਂ, ਭੱਜ ਕੇ ਮੋਟਰਸਾਈਕਲ ਤੇ ਆਇਆ ਜੀ।
ਤੇ ਕਿਹੜੇ ਪਿੰਡ ਦੇ ਆ ਤੁਸੀਂ?
ਖਲਵਾੜਾ।
ਕੀ ਨਾਮ ਆ ਫਾਦਰ ਦਾ?
ਭੁਪਿੰਦਰਪਾਲ ਹੈ ਜੀ।
ਮੇਰਾ ਨਾਮ ਭੁਪਿੰਦਰਪਾਲ ਹੈ ਜੀ।
ਇਹ ਕਿਹੜੇ ਪਿੰਡ ਦੇ ਆ?
ਮੇਰਾ ਪਿੰਡ ਖਲਵਾੜਾ ਹੈ।
ਇੱਕ ਅੰਕਲ, ਤੁਹਾਡਾ ਮੁੰਡਾ ਦਾਖਲ ਹੋਇਆ ਹਸਪੀਟਲ, ਕਹਿੰਦਾ ਮੇਰੇ ਪਿਓ ਨੇ ਚਾਕੂ ਮਾਰੇ ਮੇਰੇ, ਕੀ ਮਾਮਲਾ ਸਾਰਾ?
ਇਹ ਤਾਂ ਮਾਮਲਾ ਇਹ ਹੈ ਜੀ, ਪੈਸਿਆਂ ਦਾ ਮਾਮਲਾ। ਮੈਨੂੰ ਕਹਿੰਦਾ, ਉਹ ਕਹਿੰਦਾ ਮੈਨੂੰ 10 ਲੱਖ ਰੁਪਈਆ ਦੇ।
ਹੂੰ
ਮੈਂ ਕਿਹਾ ਕਿੱਥੋਂ ਦੇ ਦੇਵਾਂ? ਮੈਂ ਕਿਹਾ ਆਪਾਂ ਅਸੀਂ ਰਿਟਰਨਾਂ ਭਰਾਈਆਂ ਸੀਗੀਆਂ, ਤਾਂ ਵੀ ਚੱਲ ਕੋਈ ਗੱਲ ਨਹੀਂ, ਵੀ ਕੱਲ੍ਹ ਨੂੰ ਆਪਣੇ ਜਿਹੜੇ ਕਾਗਜ਼ ਪੱਤਰ ਆ ਪੂਰੇ ਹੋ ਜਾਣੇ। ਕੱਲ੍ਹ ਨੂੰ ਹੈਗਾ ਸੋਮਵਾਰ, ਵੀ ਬੈਂਕ ਦੇ ਵਿੱਚ ਜਾਵਾਂਗੇ, ਉੱਥੇ ਬੈਂਕ ਦੇ ਵਿੱਚ ਥੋੜ੍ਹਾ ਬਹੁਤਾ ਲੋਨ ਕਰਾ ਲਾਂਗੇ, ਥੋੜ੍ਹੇ ਬਹੁਤੇ ਪੈਸੇ ਕਰ ਲਾਂਗੇ ਕੋਲੋਂ।
ਹੂੰ ਹੂੰ
ਤਾਂ ਕਹਿੰਦਾ ਨਹੀਂ, ਮੈਨੂੰ ਹੁਣੇ ਚਾਹੀਦੇ। ਤਾਂ ਮੈਂ ਕਿਹਾ ਚਲੋ ਠੀਕ ਆ। ਤਾਂ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਚੱਲ, ਆਪਣੇ ਰੋਟੀ ਲੈ ਕੇ ਆਇਆ ਸੀ, ਉਹ ਰੋਟੀ ਪਈ ਮੇਰੀ।
ਹੂੰ
ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਮੰਨਿਆ ਨਹੀਂ, ਲੱਗ ਪਿਆ ਆਪਣੇ ਬਹਿਸ ਬਸਾਈਆ ਲੱਗ ਪਿਆ ਕਰਨ, ਔਖਾ ਫਿੱਕਾ ਲੱਗ ਪਿਆ, ਗਾਲਾਂ ਵਾਲਾਂ ਲੱਗ ਪਿਆ ਕੱਢਣ।
ਅੱਛਾ ਜੀ।
ਤਾਂ ਮੈਂ ਕਿਹਾ ਤੂੰ ਚੱਲ, ਇੱਦਾਂ ਦੇ ਕੰਮ ਠੰਡੇ ਦਿਮਾਗ ਨਾਲ ਹੁੰਦੇ।
ਨਹੀਂ, ਮੰਗਦਾ ਕਾਹਦੇ ਜੀ ਪੈਸੇ?
ਹਾਂਜੀ।
ਮੰਗਦਾ ਕਿਉਂ ਪੈਸੇ?
ਕਹਿੰਦਾ ਮੈਂ ਬਾਹਰ ਨੂੰ ਲਾਉਣਾ। ਮੈਂ ਕਿਹਾ ਤੇਰੇ ਬਾਹਰ ਨੂੰ ਪੈਸੇ ਅਸੀਂ ਖਰਚਣੇ ਆ, ਹੋਰ ਕਿਸੇ ਨੇ ਬੇਗਾਨੇ ਨੇ?
ਨਹੀਂ, ਉਹ ਕਹਿੰਦਾ 5 ਲੱਖ ਰੁਪਏ ਮੈਂ ਭੇਜਿਆ ਵੀ ਇਹਨਾਂ ਨੂੰ, ਉਹਦਾ ਕੋਈ ਹਿਸਾਬ ਨਹੀਂ ਦਿੰਦੇ ਪਏ, ਬਾਹਰੋਂ ਭੇਜਿਆ ਸੀ ਮੈਂ 5 ਲੱਖ।
ਕਾਹਦਾ?
ਬਾਹਰੋਂ ਮੁੰਡੇ ਨੇ ਕੁਵੈਤ ਤੋਂ ਕਹਿੰਦਾ ਭੇਜਿਆ ਸੀ, ਕਤਰ ਤੋਂ ਪਤਾ ਨੀ ਕੁਵੈਤ ਗਿਆ ਸੀ ਮੁੰਡਾ।
ਉਹ ਗਿਆ ਸੀਗਾ ਕਤਰ, ਉਹਨੇ ਇੱਕ ਪੈਸਾ ਵੀ ਨਹੀਂ ਦਿੱਤਾ ਜੀ।
ਹਾਂ। ਹਾਂ।
ਉੱਥੇ ਵੀ ਮੇਰਾ ਆਪਣੇ ਤਕਰੀਬਨ 7 ਲੱਖ ਰੁਪਈਆ ਲਵਾਇਆ ਉਹਨੇ, ਉਹਦਾ ਲਾਇਸੈਂਸ ਬਣਾਇਆ, ਉਹਨੂੰ ਇੱਥੋਂ ਸੱਦਿਆ, ਉੱਥੇ ਵੀ ਮਤਲਬ ਮੈਂ ਆਪਣੀ ਕੰਪਨੀ ਦੇ ਵਿੱਚ ਉਹਨੂੰ ਰੱਖਿਆ।
ਹੂੰ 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 ਤੇ ਚਾਕੂ ਦਾ ਕੀ ਮਾਮਲਾ? ਕਹਿੰਦਾ ਮੇਰੇ ਚਾਕੂ ਮਾਰ ਦਿੱਤਾ ਕਹਿੰਦਾ ਡੈਡੀ ਮੇਰੇ ਨੇ।
ਚਾਕੂ ਬਹਿਸ ਵਸਾਈਆ ਕਰਦਾ ਸੀਗਾ ਤਾਂ ਉਹ ਮੇਰੇ ਲੱਗਾ ਹੀ ਮਾਰਨ, ਉਹ ਫੜਫੜਾਈਏ ਲੱਗਾ, ਉੱਦਾਂ ਨਹੀਂ ਮੈਂ ਮਾਰਿਆ। ਕੋਈ ਬਾਪ ਆਪਣੇ ਪੁੱਤ ਨੂੰ ਥੋੜ੍ਹਾ ਮਾਰਦਾ।
ਹੂੰ
ਤੇ ਉਹ ਪੈਸੇ ਉਹ ਆਪਣੇ ਮੰਗਦਾ ਸੀ ਕਿ ਤੁਹਾਡੇ ਕੋਲੋਂ ਮੰਗਦਾ?
ਆਪਣੇ ਨਹੀਂ, ਉਹ ਮੇਰੇ ਕੋਲੋਂ ਮੰਗਦਾ, ਆਪਣੇ ਉਹਦੇ ਕੋਲ ਤਾਂ ਇੱਕ ਕੌਡੀ ਵੀ ਹੈ ਨਹੀਂ।
ਉਹ ਕਹਿੰਦਾ ਮੈਂ ਬਾਹਰੋਂ ਭੇਜੇ ਸੀ 5 ਲੱਖ, ਮੈਂ ਦਿੱਤੇ ਹੋਏ ਸੀ, ਇਹਨਾਂ ਨੇ ਸਾਂਭੇ ਨਹੀਂ, ਇਹਨਾਂ ਨੇ ਕਿਸੇ ਨੂੰ।
ਪਹਿਲਾਂ ਭਾਜੀ ਤੁਸੀਂ ਇਹ ਦੇਖ ਲਓ ਜੇ ਉਹਨੇ ਭੇਜੇ ਕਿਹਨੂੰ ਕਿ ਅੱਛਾ, ਮੇਰਾ ਅਕਾਊਂਟ ਚੈੱਕ ਕਰਾ ਲਓ, ਅਗਰ ਉਹਦੇ ਨਾਂ ਦਾ ਮੈਨੂੰ ਇੱਕ ਵੀ ਪੈਸਾ ਆਇਆ ਹੋਵੇ
ਕਹਿੰਦਾ ਮੈਂ ਆਪਣੇ ਪਿਓ ਨੂੰ ਭੇਜੇ ਸੀਗੇ।
ਕਹਿੰਦਾ ਇੱਦਾਂ ਲੋਕਾਂ
ਮੈਂ 5 ਲੱਖ ਦਾ ਭਾਜੀ 10 ਲੱਖ ਦੇਣ ਨੂੰ ਤਿਆਰ ਆ।
ਮੁੰਡੇ ਦਾ ਕਹਿਣਾ ਹੈ ਕਿ ਇੱਦਾਂ ਲੋਕਾਂ ਨੂੰ ਵਿਆਜ ਤੇ ਚਾੜ੍ਹ ਤੇ ਬਾਹਰ ਵੰਡ ਤੇ ਕਿਤੇ ਪੈਸੇ।
ਉਹ ਤਾਂ ਮੈਂ ਆਪਣੇ ਉਹ ਤਾਂ ਮੇਰੇ ਆਪਣੇ ਪੈਸੇ, ਸਾਨੂੰ ਕੰਪਨੀ ਨੇ ਹਿਸਾਬ ਕਿਤਾਬ ਦਿੱਤਾ ਹੀ ਸਾਰਾ।
ਜਦੋਂ ਜਦੋਂ ਬਾਹਰ ਭੇਜਿਆ, ਤੁਸੀਂ ਪੈਸੇ ਲਾ ਕੇ ਭੇਜਿਆ ਸੀ ਇਹਨੂੰ?
ਪੈਸੇ ਮੈਂ ਲਾਏ, ਉੱਥੇ ਵੀ ਸਾਰਾ ਖਰਚਾ ਮੇਰਾ ਹੀ ਹੋਇਆ।
ਕਿੰਨੇ ਪੈਸੇ ਲਾਏ ਤੁਸੀਂ ਬਾਹਰ ਭੇਜਣ ਲੱਗਿਆ?
ਮੈਂ ਜਿਸ ਟਾਈਮ ਉਹਨੂੰ ਸੱਦਿਆ, ਉਸ ਟਾਈਮ 2.5 ਲੱਖ ਰੁਪਈਆ ਮੇਰਾ ਉੱਥੇ ਲੱਗ ਗਿਆ।
ਹੂੰ
ਆਪਣੇ ਉਹਨੂੰ ਮੈਂ ਸੱਦਿਆ ਸੀ ਆਜ਼ਾਦ ਵੀਜ਼ੇ 'ਚ, ਆਜ਼ਾਦ ਵੀਜ਼ੇ 'ਚ ਪੈਸੇ ਜ਼ਿਆਦਾ ਲੱਗਦੇ ਆ।
ਹੂੰ ਤੇ ਹੁਣ 5 ਲੱਖ ਕਿਉਂ ਮੰਗੀ ਜਾਂਦਾ ਫਿਰ ਉਹ?
ਉਹ ਬਾਹਰ ਜਾਣ ਵਾਸਤੇ, ਉਹਦਾ ਤਾਂ ਮੇਰੇ ਕੋਲ ਇੱਕ ਪੈਸਾ ਵੀ ਨਹੀਂ।
ਕੀ ਕੰਮ ਕਰਦਾ ਬਾਹਰ ਇਹ?
ਬਾਹਰ ਉਹਦਾ ਲਾਇਸੈਂਸ ਬਣਾਇਆ ਸੀਗਾ।
ਡਰਾਈਵਰ ਦਾ?
ਹਾਂਜੀ, ਤਾਂ ਉਹ ਆਪਣੇ 2 ਕੁ ਮਹੀਨੇ ਉਹਨੇ ਗੱਡੀ ਚਲਾਈ ਉੱਥੇ, ਤਾਂ ਉੱਥੋਂ ਵੀ ਉਹ ਆ ਗਿਆ ਜੀ।
ਹੂੰ ਕਦੋਂ ਦਾ ਆਇਆ ਬਾਹਰੋਂ ਇਹ?
ਉਹ ਇਹਨੂੰ ਹੋ ਗਿਆ ਸਾਲ ਤਕਰੀਬਨ, ਸਾਲ ਵੀ ਸਾਡਾ।
ਮੁੰਡਾ ਕੋਈ
ਅੱਛਾ, ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ, ਹੁਣ ਆਪਣੀ ਇਹ ਨਿਊਜ਼ 'ਚ ਗੱਲ ਆ ਗਈ, ਤੁਹਾਨੂੰ ਮੇਰੇ ਘਰ ਚਲੋ, ਤੁਹਾਨੂੰ ਮੈਂ ਦਿਖਾਉਣਾ।
ਹੂੰ
LCD 35,000 ਦੀ ਮੈਂ ਲਿਆਂਦੀ ਖੜੇ ਪੈਰ, ਉਹ ਤੋੜੀ।
ਹੂੰ
ਫਰਿੱਜ ਅੰਦਰ ਪਈ ਆ ਰਸੋਈ ਦੇ ਵਿੱਚ, ਉਹ ਸਾਰੇ ਅੰਦਰੋਂ ਖਾਨੇ ਤੋੜੇ ਹੋਆ।
ਇਹ ਮੁੰਡਾ ਨੁਕਸਾਨ ਕਾਹਦੇ ਕਰਦਾ? ਕੋਈ ਨਸ਼ਾ ਵਗੈਰਾ ਕਰਦਾ ਇਹ?
ਨਸ਼ੇ ਦਾ ਚਲੋ ਆਪਣੇ ਜਿੱਦਾਂ ਮਤਲਬ ਕਹਿੰਦੇ ਆ ਵੀ ਜਿੱਦਾਂ ਇੱਕ ਮੁੰਡਾ ਇੱਕ ਪਿਓ, ਇੱਕ ਮੁੰਡਾ ਪਿਓ ਦੇ ਬਰਾਬਰ, ਉਹ ਆ ਹਿਸਾਬ।
ਹੂੰ ਤੇ ਅੱਜ ਹੀ ਕਰਕੇ ਗਿਆ ਤੋੜ ਭੰਨ ਘਰ ਦੀ?
ਹਾਂਜੀ ਜੀ, ਨਹੀਂ ਨਹੀਂ, ਘਰ ਪਹਿਲਾਂ ਦੀ ਕੀਤੀ ਆ,
ਇਹ
ਤੇ
ਪਹਿਲਾਂ ਵੀ ਲੜਦਾ ਰਿਹਾ ਇਹ?
ਪਹਿਲਾਂ ਵੀ ਬੜਿਆ ਲੜਿਆ।
ਤੁਸੀਂ ਕੰਪਲੇਂਟ ਨਹੀਂ ਦਿੱਤੀ ਥਾਣੇ ਕੋਈ ਇਹਦੇ ਖਿਲਾਫ?
ਕੰਪਲੇਂਟ ਭਾਜੀ ਆਪਣਾ ਆਪਣਾ ਮੁੰਡਾ, ਅਸੀਂ ਤਾਂ ਇਸ ਕਰਕੇ ਨਹੀਂ ਮਤਲਬ।
ਨਹੀਂ, ਪਰ ਮੁੰਡੇ ਨੇ ਤਾਂ ਲਾਜ ਨਹੀਂ ਰੱਖੀ ਤੁਹਾਡੀ ਕੋਈ, ਉਹ ਕਹਿੰਦਾ ਮੇਰੇ ਚਾਕੂ ਮਾਰੇ ਮੇਰੇ ਪਿਓ ਨੇ।
ਉਹ ਸਿਰਫ ਮੈਂ ਮਾਰਿਆ ਨਹੀਂ, ਉਹ ਸਿਰਫ ਬਹਿਸ ਵਸਾਈ ਦੇ ਵਿੱਚ ਫੜੋ ਫੜੀ ਦੇ ਵਿੱਚ ਆ ਨਾ ਮਤਲਬ ਨਾ ਲੱਗਾ ਉਹਦੇ।
ਕਿਉਂਕਿ ਜਦੋਂ ਮੁੰਡੇ ਦੇ ਹਾਲਾਤ ਦੇਖੇ, ਕਾਫੀ ਡੂੰਘੇ ਟੱਕ ਲੱਗੇ ਹੋਏ ਸੀਗੇ ਉਹਦੇ। ਉਹ ਕਹਿੰਦੇ ਮੇਰੇ ਪਿਓ ਨੇ ਮੇਰੇ ਮਾਰਿਆ, ਮੈਂ ਆਪਣੇ ਪਿਓ ਤੇ ਕਾਰਵਾਈ ਕਰਾਉਣੀ ਆ ਕਿ ਮੇਰੇ ਪੈਸੇ ਨਹੀਂ ਦਿੰਦਾ, ਪੈਸੇ ਸਾਰੇ ਇਹਨੇ ਵੰਡ ਦਿੱਤੇ ਲੋਕਾਂ ਨੂੰ।
ਅੱਛਾ, ਪੈਸੇ ਭਾਜੀ ਸ਼ੋਅ ਕਰਾ ਦੇਵੇ ਉਹ ਵੀ ਉਹਨੇ ਜਿਹੜੇ ਮੈਨੂੰ ਭੇਜੇ, ਉਹ ਮੈਨੂੰ ਸ਼ੋਅ ਕਰਾਵੇ ਵੀ ਆਹ ਮੈਂ ਆਪਣੇ ਡੈਡੀ ਦੇ ਨਾਂ ਤੇ ਭੇਜਿਆ ਪੈਸਾ।
ਠੀਕ ਹੈ।
ਤੇ ਜਿਹੜੀ ਹੁਣ ਤੋੜ ਭੰਨ ਕਰਕੇ ਗਿਆ, ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ ਮੌਕੇ ਤੇ?
ਮੈਂ ਕੰਪਲੇਂਟ 112 ਨੰਬਰ ਤੇ ਫੋਨ ਕੀਤਾ ਸੀਗਾ ਜੀ।
ਹੂੰ।
ਉਹਨਾਂ ਨੇ ਬੋਲਿਆ ਵੀ ਚਲੋ ਤੁਸੀਂ ਇੱਦਾਂ ਕਰੋ ਵੀ ਤੁਹਾਡਾ ਬੇਪਤ ਦਾ ਮਾਮਲਾ ਵੀ ਤੁਸੀਂ ਪਹਿਲਾਂ ਉਹ ਸਰਪੰਚ ਨਾਲ ਗੱਲ ਕਰ ਲਓ, ਕੋਈ ਗੱਲ ਨਹੀਂ।
ਕੀ ਕਹਿੰਦੇ ਤੁਹਾਡੀ ਸਰਪੰਚ ਸਾਹਿਬ, ਹੋਈ ਗੱਲਬਾਤ ਉਹਨਾਂ ਨਾਲ?
ਸਰਪੰਚ ਨਾਲ ਮੈਂ ਨਾ ਉਹ ਗੱਲਬਾਤ ਹੋਈ ਨਹੀਂ, ਮੈਂ ਹੁਣ ਉਹਨਾਂ ਦੇ ਘਰੇ ਜਾਣਾ ਸੀ ਜਦ ਤੇ ਫਿਰ ਤੁਹਾਡਾ ਫੋਨ ਆ ਗਿਆ ਤਾਂ ਮੈਂ ਇੱਧਰ ਨੂੰ ਆ ਗਿਆ ਮੈਂ।
ਹੂੰ ਠੀਕ।
ਹਾਂਜੀ,
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਜਿਹੜੀ ਆ ਮੁੰਡਾ
ਮੈਂ ਤਾਂ ਇਹੀ ਮੰਗ ਕਰਦਾ ਵੀ ਇਹ ਆਪਣੇ ਚਲੋ ਠੀਕ ਹੈ ਮੁੰਡਾ ਤਾਂ ਆਪਣਾ ਹੀ ਆ, ਤਾਂ ਪਰ ਆਪਣਾ ਕੋਈ ਹਿਸਾਬ ਕਿਤਾਬ ਨਾ ਰਹੇ। ਜਿੱਦਾਂ ਪੈਸੇ ਤਾਂ ਅਸੀਂ ਲਾਉਣੇ ਆ ਭਾਜੀ, ਪੈਸੇ ਬੇਗਾਨੇ ਬੰਦੇ ਨੇ ਨਹੀਂ ਲਾਉਣੇ, ਕਿਸੇ ਨੇ ਨਹੀਂ ਲਾਉਣੇ ਪੈਸੇ ਉਹਦੀ ਸਾਡੀ ਜਗ੍ਹਾ। ਮੈਂ ਤਾਂ ਉਹਨੂੰ ਬੋਲਿਆ ਸੀਗਾ ਵੀ ਪੈਸੇ ਤੈਨੂੰ ਦੇ ਦੇਣੇ, ਕੋਈ ਗੱਲ ਨਹੀਂ, ਵੀ ਆਪਣਾ ਪੈਸੇ ਭਾਜੀ 10 ਲੱਖ ਰੁਪਈਆ ਕੋਈ ਠੀਕਰੀਆਂ ਦਾ ਹੈ ਹੀ ਨਹੀਂ ਵੀ ਜਿਹੜੇ ਇਕੱਠੇ ਕਰਕੇ ਆਪਾਂ ਦੇ ਦੇਣੇ।
एक पेशेंट आया है रमनदीप नाम से, खलवाड़ा पिंड है उनका। वहाँ पे जो अभी आए हैं तो उनके काफ़ी दर्द हो रहा था और 3 जगह उनके लगी हुई है। जो उनके मार्क हैं वो ऐसे लग रहा है कि जो कोई चाकू वगैरह से उन पे वार किया गया है। तो अभी उनके टांके वगैरह लगा दिए हैं, पेशेंट अभी स्टेबल है। तो आगे अभी देखते हैं क्या करना है।
ਤੇ ਪੁਲਿਸ ਨੂੰ ਸਰ ਜਾਣਕਾਰੀ ਭੇਜਤੀ?
हाँ, पुलिस ने जानकारी कर दी है और आगे देखते हैं क्या करना है।
ਠੀਕ ਹੈ ਸਰ, thank you.